ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ। ਇੱਕ ਸਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਸਿੱਧੇ ਪਾਸੇ ਤੋਂ ਵੀ ਆਪਾਂ ਤੇ ਉਲਟ ਪਾਸੇ ਤੋਂ ਵੀ ਉਹੀ ਸਲਾਈ ਬਣਾਉਣੀ ਹੈ, ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਬਣਦਾ ਜਾਂਦਾ ਹੈ। ਰਿਵਰਸੀਬਲ ਪੈਟਰਨ ਆਪਣਾ ਇਹ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, shawl, stole, muffler, cap, blouse, skivvy. ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਦਿਖਾਈ ਦਿੰਦਾ ਹੈ। ਦੋਨੇ ਪਾਸੇ ਆਪਾਂ ਇਹਦੇ ਵਰਤ ਸਕਦੇ ਹਾਂ, ਇਸ ਲਈ ਆਪਾਂ ਇਹਨੂੰ ਸ਼ਾਲ, ਸਟਾਲ ਤੇ ਮਫਲਰ ਤੇ ਵੀ ਜਿਹੜਾ ਪਾ ਸਕਦੇ ਹਾਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਆਪਣੇ ਕਿਸੇ ਪ੍ਰੋਜੈਕਟ ਤੇ ਪਾਵਾਂਗੇ, ਕੋਟੀ ਤੇ ਜਾਂ ਜੈਕਟ, ਸ਼ਾਲ, ਸਟਾਲ, ਕਿਸੇ ਵੀ ਪ੍ਰੋਜੈਕਟ ਤੇ ਪਾਵਾਂਗੇ, ਤਾਂ ਆਪਣਾ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਸੌਫਟ ਸੌਫਟ ਬਣਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਤਿੰਨ ਦੇ ਮਲਟੀਪਲ ਆਪਾਂ ਦੋ ਕੁੰਡੇ ਵਾਧੂ ਲੈ ਲੈਣੇ ਆ। ਜਿਵੇਂ ਇਸ ਤਰ੍ਹਾਂ ਕਰਨਾ ਆਪਾਂ, ਜਦੋਂ ਆਪਾਂ ਕੁੰਡੇ ਪਾਏ ਤਾਂ ਆਪਾਂ ਇਸ ਤਰ੍ਹਾਂ ਕਰਨਾ, 3 3 3 3 3 ਤੇ ਲਾਸਟ ਤੇ ਆਪਣੇ ਦੋ ਕੁੰਡੇ ਵਾਧੂ ਆ ਜਾਣੇ ਚਾਹੀਦੇ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਕੁੰਡੇ ਪਾਉਣ ਤੋਂ ਬਾਅਦ ਚਾਹੇ ਇਹਨੂੰ ਆਪਾਂ ਤੁਸੀਂ ਸਿੱਧੇ ਪਾਸੇ ਤੋਂ ਸ਼ੁਰੂ ਕਰ ਲਓ, ਚਾਹੇ ਉਲਟ ਪਾਸੇ ਤੋਂ। ਕਈ ਵਾਰ ਆਪਾਂ ਇਸ ਤਰ੍ਹਾਂ ਦੇ ਕੁੰਡੇ ਪਾਏ ਹੁੰਦੇ ਆ ਬਈ ਆਪਣੀ ਜਿਹੜੀ ਉਲਟੀ ਸਾਈਡ ਆ ਜਾਂਦੀ ਹੈ, ਤਾਂ ਜਿਹੜਾ ਆਪਾਂ ਇਹ ਡਿਜ਼ਾਈਨ ਨੂੰ ਦੋਨਾਂ ਪਾਸਿਆਂ ਤੋਂ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਉਹੀ ਸਿਲਾਈ ਆਪਾਂ ਇੱਧਰੋਂ ਬਣਾਉਣੀ ਹੈ ਤੇ ਉਹੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਬਣਾਉਣੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਪਹਿਲੀ ਸਿਲਾਈ, ਕੰਨੀ ਵਾਲਾ ਕੁੰਡਾ ਜਿਹੜਾ ਆਪਣਾ ਇਹ ਵਾਧੂ ਕੁੰਡਾ, ਇਹਨੂੰ ਉਲਟਾ ਬੁਣੋ ਚਾਹੇ ਸਿੱਧਾ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਜਿਹੜਾ ਇਹ ਕੁੰਡਾ ਆਪਣਾ ਇਹ ਸਿਲਾਈ 'ਚ ਆ ਜਾਂਦਾ ਹੈ। ਹੁਣ ਤਿੰਨ ਤਿੰਨ ਕੁੰਡਿਆਂ ਤੇ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਕੁੰਡੇ ਪਾਉਣ ਤੋਂ ਬਾਅਦ ਜਿਵੇਂ ਮੈਂ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਈ ਹੈ, ਉਸੇ ਤਰ੍ਹਾਂ ਮੈਂ ਬਣਾ ਰਹੀ ਹਾਂ। ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ ਕੰਨੀ ਵਾਲਾ, ਤੇ ਹੁਣ ਅੱਗੇ ਆਪਣਾ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਚੱਲਣਾ। ਤਿੰਨ ਕੁੰਡਿਆਂ ਵਿੱਚੋਂ ਦੋ ਕੁੰਡੇ ਤਾਂ ਆਪਾਂ ਬਣਾ ਲਾਂਗੇ ਇਸ ਤਰ੍ਹਾਂ ਉਲਟੇ। ਹੁਣ ਥ੍ਰੈਡ ਆਪਾਂ ਅੱਗੇ ਹੀ ਰੱਖਾਂਗੇ, ਇੱਕ ਕੁੰਡਾ ਬਣਾ ਲਾਂਗੇ ਸਿੱਧਾ। ਤਾਂ ਜਿਹੜਾ ਆਪਣਾ ਇੱਥੇ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਜਾਂਦੇ ਆ, ਨਾ ਕੋਈ ਕੁੰਡਾ ਵੱਧਦਾ ਤੇ ਨਾ ਘਟਦਾ। ਥ੍ਰੈਡ ਨੂੰ ਆਪਾਂ ਫੇਰ ਅੱਗੇ ਲੈ ਆਵਾਂਗੇ।
ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਥ੍ਰੈਡ ਅੱਗੇ ਰੱਖਾਂਗੇ, ਇੱਕ ਕੁੰਡਾ ਬਣਾ ਦਿਆਂਗੇ ਸਿੱਧਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਅੱਗੇ ਹੀ ਰੱਖਣਾ, ਤੀਸਰਾ ਕੁੰਡਾ ਸਿੱਧਾ ਬਣਾ ਦੇਣਾ, ਥ੍ਰੈਡ ਅੱਗੇ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ ਬਣਾ ਦੇਣਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਅੱਗੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਇਸ ਤਰ੍ਹਾਂ ਥ੍ਰੈਡ ਅੱਗੇ ਰੱਖਣਾ, ਇੱਕ ਕੁੰਡਾ ਸਿੱਧਾ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਕੰਨੀ ਵਾਲਾ ਕੁੰਡਾ ਆਪਾਂ ਉਲਟਾ ਬਣਾਓ ਚਾਹੇ ਸਿੱਧਾ। ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ, ਇਹੀ ਸਿਲਾਈ ਹੈ, ਆਪਾਂ ਫਿਰ ਹੁਣ ਉਲਟ ਪਾਸੇ ਤੋਂ ਰਿਪੀਟ ਕਰਨੀ ਹੈ ਉਸੇ ਤਰ੍ਹਾਂ। ਕੰਨੀ ਵਾਲਾ ਕੁੰਡਾ ਮੈਂ ਉਲਟਾ ਬਣਾਉਂਗੀ, ਅੱਗੇ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਹੈ ਉਸੇ ਤਰ੍ਹਾਂ। ਥ੍ਰੈਡ ਅੱਗੇ ਰੱਖਾਂਗੇ, ਜਿਵੇਂ ਆਪਾਂ ਇੱਧਰ ਪਹਿਲੀ ਸਿਲਾਈ ਬਣਾਈ ਉਸੇ ਤਰ੍ਹਾਂ ਆਪਾਂ ਇਹ ਸਿਲਾਈ ਬਣਾਉਣੀ। ਦੋ ਕੁੰਡਿਆਂ ਦਾ ਇੱਕ ਕੀਤਾ ਉਲਟਾ ਕੁੰਡਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ, ਦੋ ਕੁੰਡੇ ਜਿਹੜੇ ਆਪਣਾ ਇੱਕ ਇਹ ਜਾਲੀ ਵਾਲਾ ਆ ਜਾਂਦਾ। ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਥ੍ਰੈਡ ਨੂੰ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ ਬਣਾ ਦਿਆਂਗੇ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਤਾਂ ਇਹੀ ਇੱਕ ਸਿਲਾਈ ਜਿਹੜੀ ਆਪਣੇ ਡਿਜ਼ਾਈਨ ਦੀ ਆਪਾਂ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਸ ਤਰ੍ਹਾਂ ਵਿੱਚ ਛੋਟੀ ਛੋਟੀ ਜਿਹੜੀ ਜਾਲੀ ਬਣਦੀ ਜਾਂਦੀ ਹੈ। ਤੁਸੀਂ ਇਸ ਨੂੰ ਸ਼ਾਲ ਤੇ ਪਾ ਲਓ, ਸਟਾਲ ਤੇ ਪਾ ਲਓ, ਮਫਲਰ ਤੇ ਪਾ ਲਓ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ ਪਾ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਡਿਜ਼ਾਈਨ ਜਿਹੜਾ ਵਧੀਆ ਲੱਗਿਆ ਹੋਵੇ, ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਵਧੀਆ ਲੱਗਦਾ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।